ਸ਼ਲੋਕ ਮਹੱਲਾ ਪੰਜਵਾਂ। ਕਾਮ ਨਾ ਕਰਹੀ ਆਪਣਾ, ਫਿਰਹਿ ਅਵੱਤਾ ਲੋਏ। ਨਾਨਕ ਨਾਏ ਵਸਾਰਿਐ, ਸੁਖ ਕਨੇਹਾ ਹੋਏ। ਮਹੱਲਾ ਪੰਜਵਾਂ। ਬਿਖੈ ਕੁੜਤਨ ਸਗਲ ਮਾਹਿ, ਜਗਤ ਰਹੀ ਲਪਟਾਏ। ਨਾਨਕ ਜਨ ਵਿਚਾਰਿਆ, ਮੀਠਾ ਹਰ ਕਾ ਨਾਉ। ਪੌੜੀ। ਇਹ ਨਿਸ਼ਾਨੀ ਸਾਧ ਕੀ, ਜਿਸ ਭੇਟਤ ਤਰੀਐ। ਜਮ ਕੰਕਰ ਨੇੜ ਨਾ ਆਵਈ, ਫਿਰ ਬਹੁੜ ਨਾ ਮਰੀਐ। ਭਵ ਸਾਗਰ ਸੰਸਾਰ ਬਿਖ, ਸੋ ਪਾਰ ਉਤਰੀਐ। ਹਰ ਗੁਣ ਗੁੰਫੋ ਮਨ ਮਾਲ ਹਰ, ਸਭ ਮਲ ਪਰ ਹਰੀਐ। ਨਾਨਕ ਪ੍ਰੀਤਮ ਮਿਲ ਰਹੇ, ਪਾਰ ਬ੍ਰਹਮ ਨਰ ਹਰੀਐ। ਸ਼ਲੋਕ ਮਹੱਲਾ ਪੰਜਵਾਂ। ਨਾਨਕ ਆਏ ਸੇ ਪਰਵਾਣ ਹੈ, ਜਿਨ ਹਰ ਬੁੱਠਾ ਚਿੱਤ। ਗਾਲੀ ਅਲ ਪਲਾਲੀਆਂ, ਕੰਮ ਨਾ ਆਵਹਿ ਮਿੱਤ। ਮਹੱਲਾ ਪੰਜਵਾਂ। ਪਾਰ ਬ੍ਰਹਮ ਪ੍ਰਭ ਦ੍ਰਿਸ਼ਟੀ ਆਇਆ, ਪੂਰਨ ਅਗਮ ਬਿਸਮਾਦ। ਨਾਨਕ RAM ਨਾਮ ਧਨ ਕੀਤਾ, ਪੂਰੇ ਗੁਰ ਪ੍ਰਸਾਦ। ਪੌੜੀ। ਧੋ ਨਾ ਚੱਲੀ ਖਸਮ ਨਾਲ, ਲਬ ਮੋਹਿ ਵਗੁੱਤੇ। ਕਰਤਬ ਕਰਨ ਭਲੇਰਿਆ, ਮਦ ਮਾਇਆ ਸੁੱਤੇ। ਫਿਰ ਫਿਰ ਜੂਨ ਭਵਾਈਆਂ, ਜਮ ਮਾਰਗ ਮੁੱਤੇ। ਕੀਤਾ ਪਾਇਨ ਆਪਣਾ, ਦੁਖ ਸੇਤੀ ਜੁੱਤੇ। ਨਾਨਕ ਨਾਏ ਵਸਾਰਿਐ, ਸਭ ਮੰਦੀ ਰੁੱਤੇ। ਸ਼ਲੋਕ ਮਹੱਲਾ ਪੰਜਵਾਂ। ਉਠੰਦਿਆਂ ਬਹੰਦਿਆਂ ਸਵੰਦਿਆਂ ਸੁਖ ਸੋਏ, ਨਾਨਕ ਨਾਮ ਸਲਾਹਿਐ, ਮਨ ਤਨ ਸੀਤਲ ਹੋਏ। ਮਹੱਲਾ ਪੰਜਵਾਂ। ਲਾਲਚ ਅਟਿਆ ਨਿਤ ਫਿਰੈ, ਸਵਾਰਥ ਕਰੇ ਨਾ ਕੋਏ। ਜਿਸ ਗੁਰ ਭੇਟੈ ਨਾਨਕਾ, ਤਿਸ ਮਨ ਵਸਿਆ ਸੋਏ। ਪੌੜੀ। ਸਭੇ ਵਸਤੂ ਕੌੜੀਆਂ, ਸੱਚੇ ਨਾਉ ਮਿੱਠਾ। ਸਾਧ ਆਇਆ ਤਿਨ ਹਰ ਜਨਾ, ਚਖ ਸਾਧੀ ਡਿਠਾ। ਪਾਰ ਬ੍ਰਹਮ ਜਿਸ ਲਿਖਿਆ, ਮਨ ਤਿਸੈ ਵੁੱਠਾ। ਇਕ ਨਿਰੰਜਨ ਰਵ ਰਹਿਆ, ਭਾਉ ਦੂਈਆ ਕੁੱਠਾ। ਹਰ ਨਾਨਕ ਮੰਗੈ ਜੋੜ ਕਰ, ਪ੍ਰਭ ਦੇਵੈ ਤੁਠਾ। ਸ਼ਲੋਕ ਮਹੱਲਾ ਪੰਜਵਾਂ। ਜਾਚੜੀ ਸਾ ਸਾਰ, ਜੋ ਜਾ ਚੰਦੀ ਹੇਕੜੋ। ਗਾਲੀ ਬਿਆ ਵਿਕਾਰ, ਨਾਨਕ ਧਣੀ ਵਿਹੂਣੀਆਂ। ਮਹੱਲਾ ਪੰਜਵਾਂ। ਨੀਹ ਜੇ ਵਿਦਾ ਮਨ, ਪਛਾਣੂ ਵਿਰਲੋ ਥਿਓ। ਜੋੜਨ ਹਾਰਾ ਸੰਤ, ਨਾਨਕ ਪਾਦਰ ਪਧਰੋ। ਪੌੜੀ। ਸੋਈ ਸੇਵ ਹੋ ਜੀਅੜੇ, ਦਾਤਾ ਬਖਸ਼ਿੰਦ।
ਕਿਲ ਵਿਖ ਸਭ ਬਨਾਸ ਹੋਣ ਸਿਮਰਤ ਗੋਵਿੰਦ। ਹਰ ਮਾਰਗ ਸਾਧੂ ਦੱਸਿਆ ਜਪੀਐ ਗੁਰਮੰਤ। ਮਾਇਆ ਸਵਾਦ ਸਭ ਫਿੱਕਿਆਂ ਹਰ ਮਨ ਪਾਵੰਦ। ਧਿਆਏ ਨਾਨਕ ਪਰਮੇਸ਼ਰੈ ਜਿਨ ਦਿੱਤੀ ਜਿੰਦ। ਸ਼ਲੋਕ ਮਹੱਲਾ ਪੰਜਵਾਂ। ਵਤ ਲੱਗੀ ਸੱਚੇ ਨਾਮ ਕੀ, ਜੋ ਬੀਜੇ ਸੋ ਖਾਏ। ਤਿਸੈ ਪ੍ਰਾਪਤ ਨਾਨਕਾ, ਜਿਸਨੂੰ ਲਿਖਿਆ ਆਏ। ਮਹੱਲਾ ਪੰਜਵਾਂ। ਮੰਗਣਾ ਤਾਂ ਸੱਚ ਇੱਕ, ਜਿਸ ਤੁਸ ਦੇਵੈ ਆਪ। ਜਿਤ ਖਾਧੈ ਮਨ ਤ੍ਰਿਪਤੀਐ, ਨਾਨਕ ਸਾਹਿਬ ਦਾਤ। ਪੌੜੀ। ਲਾਹਾ ਜਗ ਮੈਂ ਸੇ ਖਟਹਿ, ਜਿਨ ਹਰ ਧਨ ਰਾਸ। ਦੁਤੀਆ ਭਾਉ ਨਾ ਜਾਣਨੀ, ਸੱਚੇ ਦੀ ਆਸ। ਨਿਹਚਲ ਏਕ ਸਰੇਵਿਆ, ਹੋਰ ਸਭ ਵਿਨਾਸ਼। ਪਾਰ ਬ੍ਰਹਮ ਜਿਸ ਵਿਸਰੈ, ਤਿਸ ਬਿਰਥਾ ਸਾਸ। ਕੰਠ ਲਾਏ ਜਨ ਰਖਿਆ, ਨਾਨਕ ਬਲ ਜਾਸ। ਸ਼ਲੋਕ ਮਹੱਲਾ ਪੰਜਵਾਂ। ਪਾਰ ਬ੍ਰਹਮ ਫਰਮਾਇਆ, ਮੀਂਹ ਵੁੱਠਾ ਸਹਿਜ ਸੁਭਾਏ। ਅੰਨ ਤਨ ਬਹੁਤ ਉਪਜਿਆ, ਪ੍ਰਿਥਮੀ ਰੱਜੀ ਤਿਪਤ ਅਘਾਏ। ਸਦਾ ਸਦਾ ਗੁਣ ਉਚਰੈ, ਦੁਖ ਦਾਲਦ ਗਿਆ ਬਿਲਾਏ। ਪੂਰਬ ਲਿਖਿਆ ਪਾਇਆ, ਮਿਲਿਆ ਤਿਸੈ ਰਜਾਏ। ਪਰਮੇਸ਼ਰ ਜੀ ਵਾਲਿਆ, ਨਾਨਕ ਤਿਸੈ ਧਿਆਏ। ਮਹੱਲਾ ਪੰਜਵਾਂ। ਜੀਵਨ ਪਦ ਨਿਰਬਾਣ ਇੱਕੋ ਸਿਮਰੀਐ, ਦੂਜੀ ਨਾਹੀ ਜਾਏ ਕਿਨ ਬਿਦ ਧੀਰੀਐ। ਡਿਠਾ ਸਭ ਸੰਸਾਰ, ਸੁਖ ਨਾ ਨਾਮ ਬਿਨ। ਤਨ ਧਨ ਹੋਸੀ ਛਾਰ, ਜਾਣੈ ਕੋਇ ਜਨ। ਰੰਗ ਰੂਪ ਰਸ ਬਾਦ, ਕੇ ਕਰਹਿ ਪਰਾਣੀਆਂ। ਜਿਸ ਭੁਲਾਏ ਆਪ, ਤਿਸ ਕਲ ਨਹੀਂ ਜਾਣੀਆਂ। ਰੰਗ ਰਤੇ ਨਿਰਬਾਣ, ਸੱਚਾ ਗਾਵਹੀ। ਨਾਨਕ ਸਰਣ ਦੁਆਰ, ਜੇ ਤੁਧ ਭਾਵਹੀ। ਪੌੜੀ। ਜੰਮਣ ਮਰਨ ਨਾ ਤਿਨ ਕੋ, ਜੋ ਹਰ ਲੜ ਲਾਗੇ। ਜੀਵਤ ਸੇ ਪ੍ਰਵਾਨ ਹੋਏ, ਹਰ ਕੀਰਤਨ ਜਾਗੇ। ਸਾਧ ਸੰਗ ਜਿਨ ਪਾਇਆ, ਸੇਈ ਵਡ ਭਾਗੇ। ਨਾਏ ਵਿਸਰਿਐ ਧ੍ਰਿਗ ਜੀਵਣਾ, ਟੂਟੇ ਕੱਚ ਧਾਗੇ। ਨਾਨਕ ਧੂੜ ਪਨੀਤ ਸਾਧ, ਲੱਖ ਕੋਟ ਪਿਰਾਗੇ। ਸ਼ਲੋਕ ਮਹੱਲਾ ਪੰਜਵਾਂ। ਧਰਨ ਸਵੰਨੀ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਵੁੱਠਾ। ਸਭੇ ਕਾਜ ਸੋਹਿਲੜੇ ਥੀਏ, ਗੁਰ ਨਾਨਕ ਸਤਿਗੁਰ ਤੁਠਾ। ਮਹੱਲਾ ਪੰਜਵਾਂ। ਫਿਰਦੀ ਫਿਰਦੀ ਦਹਿ ਦਿਸਾ, ਜਲ ਪਰਬਤ ਬਨਰਾਏ।
ਜਿੱਥੈ ਡਿਠਾ ਮਿਰਤ ਕੋ, ਇਲ ਬੇਠੀ ਆਏ। ਪੌੜੀ। ਜਿਸ ਸਰਬ ਸੁਖਾਂ ਫਲ ਲੋੜੀਐ, ਸੋ ਸੱਚ ਕਮਾਵੋ। ਨੇੜੈ ਦੇਖੋ ਪਾਰ ਬ੍ਰਹਮ, ਇਕ ਨਾਮ ਧਿਆਵੋ। ਹੋਏ ਸਗਲ ਕੀ ਰੇਣੁਕਾ, ਹਰ ਸੰਗ ਸਮਾਵੋ। ਦੂਖ ਨਾ ਦੇਈ ਕਿਸੈ ਜੀ, ਪਤ ਸਿਉ ਘਰ ਜਾਵੋ। ਪਤਿਤ ਪੁਨੀਤ ਕਰਤਾ ਪੁਰਖ, ਨਾਨਕ ਸੁਣਾਵੋ। ਸ਼ਲੋਕ ਦੋਹਾ ਮਹੱਲਾ ਪੰਜਵਾਂ। ਏਕ ਜੇ ਸਾਜਨ ਮੈਂ ਕੀਆ, ਸਰਬ ਕਲਾ ਸਮਰੱਥ। ਜੀਉ ਹਮਾਰਾ ਖੰਨੀਐ, ਹਰ ਮਨ ਤਨ ਸੰਦੜੀ ਵਥ। ਮਹੱਲਾ ਪੰਜਵਾਂ। ਜੇ ਕਰ ਗਹਿ ਪਿਆਰੜੀ, ਤੁਧ ਨਾ ਛੋਡਾ ਮੂਲ। ਹਰ ਛੋਡਣ ਸੇ ਦੁਰਜਨਾ, ਪੜਹਿ ਦੋਜਕ ਕੈ ਸੂਲ। ਪੌੜੀ। ਸਭ ਨਿਧਾਨ ਘਰ ਜਿਸ ਦੈ, ਹਰ ਕਰੇ ਸੋ ਹੋਵੈ। ਜਪ ਜਪ ਜੀਵਹਿ ਸੰਤ ਜਨ, ਪਾਪਾਂ ਮਲ ਧੋਵੈ। ਚਰਨ ਕਮਲ ਹਿਰਦੈ ਵਸਹਿ, ਸੰਕਟ ਸਭ ਖੋਵੈ। ਗੁਰ ਪੂਰਾ ਜਿਸ ਭੇਟੀਐ, ਮਰ ਜਨਮ ਨਾ ਰੋਵੈ। ਪ੍ਰਭ ਦਰਸ ਪਿਆਸ ਨਾਨਕ ਘਣੀ, ਕਿਰਪਾ ਕਰ ਦੇਵੈ। ਸ਼ਲੋਕ ਡਖਣਾ ਮਹੱਲਾ ਪੰਜਵਾਂ। ਭੋਰੀ ਭਰਮ ਵੰਝਾਏ, ਪਿਰੀ ਮੁਹੱਬਤ ਹਿੱਕ ਤੂੰ, ਜਿੱਥੋਂ ਵੰਝੈ ਜਾਏ, ਤਥਾਉ ਮੌਜੂਦ ਸੋਏ। ਮਹੱਲਾ ਪੰਜਵਾਂ। ਚੜ ਕੈ ਘੋੜੜੈ ਕੁੰਦੇ ਪਕੜਹਿ, ਖੂੰਡੀ ਦੀ ਖਡਾਰੀ। ਹੰਸਾਂ ਸੇਤੀ ਚਿੱਤ ਉਲਾਸਹਿ, ਕੁੱਕੜ ਦੀ ਉਡਾਰੀ। ਪੌੜੀ। ਰਸਨਾ ਉਚਰੈ ਹਰ ਸਰਵਣੀ ਸੁਣੈ, ਸੋ ਉਧਰੈ ਮਿੱਤਾ। ਹਰ ਜਸ ਲਿਖੈ ਲਾਏ ਭਾਵਨੀ, ਸੇ ਹਸਤ ਪਵਿੱਤਾ। ਅੱਠ ਸੱਠ ਤੀਰਥ ਮੱਜਨਾ, ਸਭ ਪੁੰਨ ਤਿਨ ਕੀਤਾ। ਸੰਸਾਰ ਸਾਗਰ ਤੇ ਉਧਰੇ, ਵਿਖਿਆ ਗੜ ਜਿੱਤਾ। ਨਾਨਕ ਲੜ ਲਾਏ ਉਧਾਰਿਅਨ, ਦਈਓ ਸੇਵ ਅਮਿੱਤਾ। ਸ਼ਲੋਕ ਮਹੱਲਾ ਪੰਜਵਾਂ। ਧੰਦੜੇ ਕੁਲਾਹ ਚਿਤ ਨ ਆਵੈ ਹਿਕੜੋ, ਨਾਨਕ ਸੇਈ ਤਨ ਫੁਟਨ, ਜਿਨਾ ਸਾਈ ਵਿਸਰੈ। ਮਹੱਲਾ ਪੰਜਵਾਂ। ਪ੍ਰੇਤ।